ਨਾ ਕੱਢੀ ਜਾਂਦੀ ਸੀ।
ਹਾਂਜੀ, ਸਤਿ ਸ੍ਰੀ ਅਕਾਲ। ਅੱਜ ਭਰਾ ਨੂੰ ਮਿਲਣ ਆਏ ਸੀ ਜੁਗਲ ਨੂੰ, ਨਾਲ ਭਮੱਕੜ ਵੀ ਆਇਆ। ਤੇ ਮੈਂ ਕਿਹਾ ਸੋਚਿਆ ਬਾਈ ਦਾ 2 ਮਿੰਟ ਵੇਖਦੇ ਹਾਂ ਸ਼ੌਕ ਕਬੂਤਰਾਂ ਦਾ। ਆਓ ਜੀ, ਦਿਖਾਈਏ ਤੁਹਾਨੂੰ ਜੁਗਲ ਦੇ kabootar. ਫਿਰ ਪਿਛਲੇ ਸਾਲ ਚੰਗੇ ਬਾਜ਼ੀਆਂ 'ਚ ਵੱਟ ਕੱਢੇ ਸੀ। ਦਿਖਾਉਣੇ ਆ ਜੀ ਆਪਾਂ ਜੁਗਲ ਬਾਈ ਦੇ kabootar ਤੁਹਾਨੂੰ ਬਾਈ। ਲਓ ਜੀ, ਇੱਥੋਂ ਸਟਾਰਟ ਕਰਦੇ ਹਾਂ ਉੱਪਰਲੀ ਲਾਈਨ ਪਹਿਲਾਂ। ਜੁਗਲ ਜੀ, ਕਿਹੜਿਆਂ ਚੋਂ ਹੈ?
ਬਸ ਬਾਈ, ਹੁਣ ਤਾਂ ਆਪਣੇ ਹੀ ਆ।
ਆਹ ਕਿਹੜਿਆਂ ਚੋਂ ਹੈ? ਬਹੁਤ ਸੋਹਣਾ।
ਇਹ ਉਹ ਰੱਤੇ ਦਾ ਜਿਹੜਾ ਤਜਿੰਦਰ ਦੇ ਪਿੰਡ ਉੱਡਿਆ।
ਅੱਛਾ ਅੱਛਾ ਅੱਛਾ, ਗਿੱਦੜਾਂ ਵਾਲੀ ਜਿੱਤਿਆ ਸੀ। ਹੈਂ। ਆਹ ਵੀ ਫਿਰਦੌਸੇ ਦਾ ਹੀ ਭਰਾ ਹੋਣਾ।
ਨਹੀਂ, ਇਹ ਦਾਨੇ ਵਾਲੇ ਦਾ।
ਗਿੱਦੜਾਂ ਵਾਲੀ ਆਹ ਉੱਡਿਆ ਸੀ ਰੱਤਾ ਆਹ।
ਨਹੀਂ ਨਹੀਂ, ਉਹ ਸਾਹਮਣੇ ਬੈਠਾ ਉਹ ਰੱਤਾ, ਉਹ ਰੱਤਾ ਉਹਦਾ ਭਰਾ ਹੀ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਜੌਂਸਰਾ ਆਹ ਵਾਲਾ ਰੱਤਾ ਉੱਡਿਆ ਸੀ ਨਾ।
ਹਾਂਜੀ, ਇਹ ਬਸ ਦੋ ਅੰਡੇ ਲਵਾਏ ਸੀ ਤੇ ਅੰਡੇ ਪਲਟਦੇ
ਨਵਾਂ ਹੀ ਰੱਖਿਆ ਜੁਗਲ ਨੇ। ਬਾਜੀ ਵੀ 2 ਸਾਲ ਬਹੁਤ ਸੋਹਣੀ ਕਰਾਈ ਇੱਥੇ ਪਿੰਡ ਆਪਦੇ, ਤੇ ਸੰਭਾਲ ਬੜੀ ਹੈ ਦੇਖੋ ਕਬੂਤਰਾਂ ਦੀ, ਵੱਟੇ ਵਰਗੇ ਪਏ ਆ ਜਿਵੇਂ ਕਹਿੰਦੇ kabootar. ਤੇ ਲਓ ਜੀ, ਇੱਧਰ ਕੁਛ ਜਾਲ ਨੂੰ ਚੁੰਬੜੇ ਖੜੇ ਆ।
ਮੋਜੇ ਵੀ ਹੈਗੇ ਆ ਬਾਈ ਜੀ।
ਹੈਂ,
ਮੋਜੇ ਵੀ ਆ।
ਉਹ ਸਾਹਮਣੇ ਬੈਠਾ ਇੱਧਰ
ਭਮੱਕੜ ਕਹਿੰਦਾ ਵੀ ਮੌਜੇ ਵੀ ਹੈ।
ਇੱਕ ਆ ਬੈਠਾ ਮੋਜਾ ਥੱਲੇ।
ਆ ਬੈਠਾ ਲੈ ਭਮੱਕੜ ਕਹਿੰਦਾ ਮੌਜਾ ਵਿਖਾਓ।
ਆ ਥੱਲੇ ਹੀ ਬੈਠਾ।
ਤੇ
ਮਹਿਸੂਸ ਪਈ ਹੈ।
ਆ ਬੈਠਾ।
ਇਹ ਦੋਨੇ ਮੋਜੇ ਆਪਣੇ ਕਿੱਲਿਆਂ ਵਾਲੇ ਉੱਡਿਆ ਸੀ kabootar ਤੇਜਿੰਦਰ ਦੇ ਨਾਲ
ਕਿਵੇਂ ਲੱਗੇ ਭਮੱਕੜਾ kabootar?
ਬਹੁਤ ਵਧੀਆ ਜੀ,
ਉਹਦਾ ਪੱਠਾ
ਹੈਂ, ਘੈਂਟ ਹੈ, ਆਪਣੇ ਨਾਲੋਂ ਘੈਂਟ ਹੈ।
ਬਹੁਤ ਵਧੀਆ। ਹਾਂਜੀ, ਨਹੀਂ, ਆਪਣੇ ਨਾਲ ਭੈਣ ਆਪਣੇ
ਹੈਂ,
ਉਹੀ ਆ ਤੁਹਾਡੇ ਵਾਲੀ ਦਾ ਵਿੱਚ ਅੱਧੇ ਤੋਂ ਜ਼ਿਆਦਾ ਉਹੀ ਆ।
ਨਾਲ।
ਕਰ ਗੋਡਾ ਬੰਦ, ਹੁਣ ਦੂਜੇ ਵੇਖੀ ਆਪਾਂ। ਆਪਣੇ ਹੀ ਹੈ kabootar ਭਮੱਕੜਾ।
ਪਤਾ ਹੈ ਜੀ।
ਤੈਨੂੰ ਪਛਾਣ ਨਹੀਂ ਆ ਰਹੀ, ਮੈਂ ਦੇਖਦਾ ਸੀ ਪਹਿਲਾਂ ਤੈਨੂੰ ਪਛਾਣ ਆਉਂਦੀ ਕਿ ਨਹੀਂ ਆਉਂਦੀ।
ਪਛਾਣ ਆਈ ਜਾਂਦੀ ਆ।
ਉਹ ਕਿਹੜਾ ਜੁਗਲ ਤਾਂ ਬੈਠਾ ਜਾਵਾਂ।
ਉਹ ਬਾਈ ਆਪਣੇ ਜਿਹੜਾ ਰੋਟੀਆਂ ਵਾਲੇ ਉੱਡਿਆ ਸੀ ਉਹਦੀ ਭੈਣ
ਆਹ ਹੈ।
ਆ। ਆ ਇੱਧਰ ਬੈਠਾ ਸੀ ਕਾਲੀ ਕਲਪਰੀ, ਇਹ ਵੀ ਉਹਦੀ ਭੈਣ ਹੀ ਆ।
ਅੱਛਾ, ਇਹ ਵੀ ਉਹਦੀ ਭੈਣ ਕਲਪ੍ਰੀਤ ਹੈ। ਲਓ ਜੀ,
ਉਹ ਰਾਜਪੁਰੇ ਵਾਲੇ ਦੀ ਭੈਣ ਸਾਹਮਣੇ ਬੈਠੀ ਲਾਲ ਚੀਨੀ।
ਆਹ ਰਾਜਪੁਰੀ ਛੱਡੇ ਜਿਹੜਾ
ਹਾਂਜੀ
ਐਂਡ ਜੇ ਤੇ ਹਾਰੇ ਸੀ ਹਨਾ, ਜਮਾਂ ਜਮਾਂ ਐਂਡ ਜੇ ਤੇ ਬਸ ਕੰਮ ਹੁੰਦਾ ਹੁੰਦਾ ਰਹਿ ਗਿਆ।
ਹਾਂਜੀ ਹਾਂਜੀ, ਲਾਸਟ 'ਚ ਜਮਾ।
ਇਹ ਫਿਰ ਸਰ ਪਰ ਹੀ ਹੈ?
ਹਾਂਜੀ।
ਪੱਟਣੇ ਨਹੀਂ ਹੈ?
ਹਾਂ, ਇਹ ਬਸ ਹੁਣ ਪਹਿਲੀਆਂ 'ਚ ਚੱਲ ਪੈਣਗੇ। 9 ਤਾਂ ਆਪਾਂ ਕੱਢ ਰੱਖੇ ਜੀ।
ਆਹ ਫਿਰ ਕਿੱਥੋਂ ਮੰਗਾਏ?
ਇਹ ਅੰਬਾਲਾ ਤੋਂ, ਅਮਿਤ ਤੋਂ।
ਅਮਿਤ ਤੋਂ, ਅਮਿਤ ਯਾਰ ਤੋਂ ਮੰਗਾਏ ਆ ਫਿਰ, ਹੈਂ। ਆਹ ਵਧੀਆ ਯਾਰ, ਸਿੰਗਲ ਕੰਧ 'ਚ ਹੀ ਲਾ ਦੇਣਾ ਫੱਟੇ ਪੁੱਟੇ ਲਾਉਣ ਨਾਲੋਂ। ਮੇਰੇ ਕੋਲੇ ਜਿਹੜੇ ਉਹਨਾਂ ਦੇ ਡਬਲ ਆ ਪੇਚ ਲੱਗੇ ਹੋਏ, ਇਹ ਸਿੰਗਲ ਲੱਗੇ ਹੋਏ ਆ।
ਹਾਂ, ਉਹ ਪਹਿਲਾਂ ਹੁੰਦੇ ਸੀ, ਹੁਣ ਤਾਂ ਇੱਕ ਹੋਰ ਆਉਣ ਲੱਗ ਗਿਆ ਜੀ, ਫੱਟੀਆਂ ਵੀ ਨਿਕਲ ਜਾਂਦੀਆਂ ਵਿੱਚੋਂ ਬਾਹਰ।
ਐਤਕੀ ਫਿਰ ਕਿੰਨੀਆਂ ਕੁ ਕੀਤੀਆਂ ਤਿਆਰੀਆਂ?
ਤਿਆਰੀਆਂ ਆਪਦੇ ਵੱਲੋਂ ਤਾਂ ਫੁੱਲ ਹੈ ਜੀ।
ਹੈਂ?
ਆਪਣੇ ਵੱਲੋਂ ਤਾਂ ਫੁੱਲ ਹੈ ਅੱਗੇ।
ਹੂੰ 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 ਫੁੱਲ ਤਿਆਰੀਆਂ?
ਹਾਂਜੀ।
ਇੱਥੋਂ ਫੜ ਲਾ, ਉਂਗਲ ਨਾ ਕਰ ਲਈ ਮੂਹਰੇ। ਇਹ ਜੀ ਆਪਣਾ ਦੋਸਤ ਮਿੱਤਰ ਜੁਗਲ ਭੰਗਰ ਖੇੜੇ ਤੋਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਅੱਜ ਪਹੁੰਚੇ ਸੀਗੇ ਭਰਾ ਕੋਲੇ ਹਨਾ, ਇਧਰੋਂ ਲੰਘ ਰਹੇ ਸੀ ਤੇ ਮੈਂ ਸੋਚਿਆ 2 ਮਿੰਟ ਮਿਲ ਕੇ ਚੱਲਦੇ ਆਂ। ਤੇ kabootar ਤੁਸੀਂ ਸਾਰੇ ਦੇਖ ਹੀ ਲਏ ਹਨਾ। ਆ ਫੁੱਲ ਤਿਆਰੀ ਕੀਤੀ ਹੈ ਐਤਕੀ, ਤੇ ਬਹੁਤ ਸੋਹਣੇ ਆ। ਫੜ ਕੇ ਵਿਖਾ ਇੱਕ ਦੋ kabootar, ਨਜ਼ਾਰਾ ਦੇ ਕੋਈ ਖਾਸ ਜੇ। ਵੇਖੀ ਭੌਂਕੜਾ ਉਡਾ ਨਾ ਦੇਈਂ, kabootar ਕਿਤੇ ਫੜ ਲੈਣਗੇ ਉਹਨੂੰ।
ਮੈਨੂੰ ਤਾਂ ਬਾਈ ਨੇ ਮੋਜੇ ਘੈਂਟ
ਲਓ ਜੀ।
ਆ ਜੀ ਹਰੀਆਂ ਅੱਖਾਂ ਦਾ।
ਆਪਣੇ ਵਾਲੇ।
ਇਹ ਕਿੱਥੋਂ ਆਇਆ ਹੋਇਆ?
ਇਹ ਜਿਹੜੀ ਦਾਨੇ ਵਾਲੀ ਉੱਡੀ ਸੀ, ਉਹਦਾ ਭਰਾ, ਉਹ ਕੋਈ ਕੋਈ ਕੱਢਦੇ ਵਿੱਚ ਹਰੀਆਂ ਅੱਖਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਤੁਹਾਡੇ ਵਾਲੇ ਜੋੜੇ ਨੇ ਕੱਢਿਆ ਦੋ ਕਬੂਤਰੀਆਂ, ਦੋਨੇ ਉਹ ਪੱਟੀਆਂ ਆਪਾਂ।
ਠੀਕ ਠੀਕ ਹੈ, ਠੀਕ
ਉਹਦਾ ਪਰਸਰ ਨਹੀਂ ਹੈ, ਇਹ ਤਾਂ ਆਪਣੇ ਆਪ ਪਰਸਰ ਸੀ।
ਠੀਕ ਹੈ, ਠੀਕ।
ਪਿਛਲੇ ਸਾਲ ਤਾਂ ਫਿਰ ਉਹ ਟਾਈਮ ਹੀ ਨਹੀਂ ਸੀ ਉਹ।
ਬਹੁਤ ਵਧੀਆ। ਉਹ ਫੜੀ ਗਿੱਦੜਾਂ ਵਾਲਾ ਲਾਲ ਚੀਨਾ।
ਆਹ ਵਾਲੇ ਆ ਬੈਠੇ।
ਲਓ ਜੀ, ਆਹ ਲਾਲ ਚੀਨਾ ਗਿੱਦੜਾਂ ਵਾਲੀ ਕਾਰ ਵਾਲੀ ਬਾਜੀ ਤੇ ਉੱਡਿਆ ਸੀ, ਚਿੱਟੀਆਂ ਅੱਖਾਂ ਇਹਦੀਆਂ।
ਮੈਂ ਚਿੱਟੀਆਂ ਦਾ।
ਇਹ ਉੱਥੇ ਤਾਂ ਬਾਈ 2 ਵਜੇ ਪੈ ਗਿਆ ਸੀ ਤੇ ਬੂਟੇ ਮਾਮੇ ਨੇ ਕਹਿਤਾ ਰਿਕਾਰਡਿੰਗ ਆਪਣੇ ਗਰੁੱਪ 'ਚ ਵੀ ਪਤੰਦਰਾ ਆਹ ਕਿਹੜਾ ਛੱਡਤਾ, 2 ਵਜੇ ਪਾ ਲਿਆ।
ਹੂੰ ਹੂੰ
ਪਰ ਇਹ ਪਾਣੀ ਜਦੋਂ ਲੱਗਿਆ ਸੀ ਨਾ kabootar ਨੂੰ, ਬਾਹਰ ਰਹਿ ਜਾਂਦਾ ਸੀ ਤੇ ਕੱਸ ਗਿਆ ਸੀ।
ਹੂੰ
ਮੈਂ ਬਾਈ ਗੁਰਵਿੰਦਰ ਕੋਠੇ ਵਾਲੇ ਨੇ ਸਾਂਭ ਕੇ ਛੱਡਿਆ। ਜਦੋਂ ਮੈਂ ਉਹਦੇ ਕੋਲ ਛੱਡ ਕੇ ਆਇਆ ਸੀ, ਉਹਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ ਵੀ ਯਾਰ ਛੱਡਣ ਦਾ ਕੋਈ ਫਾਇਦਾ ਨਹੀਂ ਹੈ, kabootar ਕੱਸ ਚੁੱਕਿਆ।
ਹੂੰ ਹੂੰ ਘਰੇ ਬਾਹਲਾ ਡਾ ਲਿਆ।
ਘਰੇ ਉੱਡ ਉੱਡ ਕੇ ਖਤਮ, ਬਾਹਲਾ ਉੱਡ ਗਿਆ ਸੀ ਘਰੇ, ਘਰੇ ਉੱਡ ਉੱਡ ਕੇ ਖਤਮ ਹੋ ਗਿਆ ਸੀ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਹੁਣ ਕੱਢਿਆ, 2 ਦਿਨ ਹੋਇਆ, ਪੂਰਾ ਵਧੀਆ ਉੱਡੀ ਜਾਂਦਾ।
ਲੈ ਭੁੰਕੜਾ ਜਾ ਖਾਂ ਮੌਜਾ ਮੌਜਾ ਭੁੰਕੜ ਵਿਖਾ ਕੇ ਫਿਰ ਫੜ ਕੇ। ਮੌਜਾ ਕਹਿੰਦਾ ਬਾਹਲਾ ਪਸੰਦ ਹੈ, ਵੜ ਜਾ ਅੰਦਰ। ਉਹ ਮੱਕੜ ਕਹਿੰਦਾ ਮੌਜਾ ਬਾਹਲਾ।
ਅੱਲਾ
ਲੈ ਭੁੰਕੜਾ ਵਿਖਾ ਕੇ ਫਿਰ ਫੜ ਕੇ, ਕਿਵੇਂ ਹੈ ਮੌਜਾ?
ਮੋਜੇ।
ਹੈਂ?
ਮੋਜੇ।
ਮੌਜ ਬਹੁਤ ਹੈ। ਇਹ ਪਸੰਦ ਹੈ।
ਹਾਂ।
ਭੁੰਕੜ ਕਹਿੰਦਾ ਮੈਨੂੰ ਤਾਂ ਅੱਖ ਵਿਖਾ ਇਹਦੀ ਫਿਰ।
ਖੱਟੀਆਂ।
ਹਾਂ, ਕੌਮੀ।
ਕੌਮੀ ਨੋਕ। ਕੌਮੀ ਹੈ ਨੋਕ।
ਇਹ ਕਿਹੜੀ ਹੁੰਦੀ ਹੈ ਕੌਮੀ?
ਕੌਮੀ ਵਿੱਚ ਲਾਲ ਤੇ ਵਿੱਚ ਚਿੱਟੀਆਂ।
ਕੌਮੀ ਪ੍ਰਧਾਨ ਤਾਂ ਸੁਣਿਆ, ਕੌਮੀ
ਨਿੱਕੋ।
ਆਹ ਵੀ ਮੋਜਾ ਇੱਕ।
ਨੋਕ ਪਹਿਲੀ ਵਾਰੀ ਸੁਣੀ ਹੈ।
ਇਹ ਤੀਂਦਰ ਦੇ ਨਾਂ ਤੇ ਉੱਡਿਆ ਸੀ ਜੀ ਆਪਣੇ ਕਿੱਲਿਆਂ ਵਾਲੀ, ਜਦੋਂ ਅੰਗਰੇਜ਼ ਜਿੱਤਿਆ ਸੀ ਨਾ ਜੀ, ਉਦੋਂ ਟੱਚ ਤਾਂ ਮਾਰ ਗਿਆ ਸੀ।
ਅੱਛਾ,
ਉਹ ਦਾ ਕੋਈ ਬੰਦਾ ਸੀ, ਉਹਦਾ ਨਾਂ ਨਹੀਂ ਮੈਨੂੰ ਯਾਦ, ਪਤਾ ਨਹੀਂ ਕਿਹੜਾ ਖਾਨ ਸੀ।
ਗਲਤੀ ਨਾਲ ਕੱਟਿਆ ਗਿਆ।
ਹਾਂਜੀ, ਗਲਤੀ ਨਾਲ ਕੱਟਿਆ ਗਿਆ ਸੀ ਤੇ ਸਭ ਤੋਂ ਵੱਧ ਉੱਡਿਆ ਜੀ, ਬਾਕੀ ਅੰਗਰੇਜ਼ ਉਹ ਬਾਜੀ ਜਿੱਤਿਆ ਜੀ ਕਿੱਲਿਆਂ ਵਾਲੇ ਉਸ ਵਾਰ।
ਬਹੁਤ ਉੱਡਿਆ। ਹੂੰ ਹੂੰ ਅੰਗਰੇਜ਼ ਗੋਬਿੰਦਗੜ੍ਹ ਵਾਲਾ।
ਹਾਂਜੀ ਹਾਂਜੀ, ਉਹ ਜਿੱਤਿਆ ਜੀ ਉਸ ਵਾਰ।
ਠੀਕ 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 ਠੀਕ। ਲਓ ਜੀ, ਆਹ ਭਰਾ ਦੇ kabootar ਹੈ। ਇੰਨਾ ਕੁ ਸ਼ੌਕ ਹੈ ਛੋਟਾ ਜਿਹਾ ਤੇ ਸ਼ਾਨਦਾਰ kabootar ਹੈ ਭਰਾ ਦੇ ਫੁੱਲ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਡੀਓ। ਲਓ ਜੀ, ਇੱਕ ਜੋੜਾ ਆ ਵੀ ਆ।
ਇੱਕ ਵਾਰੀ ਆ ਗਏ ਸੀ ਸਾਰੇ ਤੌਰ ਤੇ ਪਹਿਲਾਂ।
ਰੱਤਾ kabootar ਹੈ ਕਿ ਕਬੂਤਰੀ?
ਕਬੂਤਰੀ ਹੈ ਰੱਤੀ। ਅੱਛਾ
ਰੱਤੀ ਕਬੂਤਰੀ ਹੈ ਤੇ ਸ਼ਾਹ ਅੱਖਾਂ kabootar ਹੈ, ਹੈਂ। ਲਓ ਜੀ, ਇਹ ਰੋੜਾ ਲਾਇਆ।
ਹਾਂਜੀ।
ਬੱਚੇ ਵਧਾਉਣੇ ਆ ਇਹਨਾਂ ਦੇ, ਹੈਂ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੁਛ kabootar ਹੋਰ ਦਿਖਾਉਣੇ ਆ ਤੁਹਾਨੂੰ ਇੱਧਰ ਥੱਲੇ।
ਕੁੜੀ ਰੱਖੇ ਆ। ਇੱਧਰ ਤਾਂ ਅਸਲਾ ਹੀ ਤਾੜੀ।
ਅਸਲਾ ਹੀ ਆ।
ਕਬੂਤਰੀਆਂ ਵੱਡੀਆਂ ਵਿੱਚ ਪੱਟੇ ਆ ਜੀ ਕਬੂਤਰੀਆਂ।
ਲਓ ਜੀ, ਦੇਖੋ ਨਜ਼ਾਰਾ ਕਬੂਤਰਾਂ ਦਾ। ਇਹ ਕਬੂਤਰੀਆਂ ਸਾਰੀਆਂ?
ਹਾਂਜੀ।
ਸਾਰੀਆਂ ਹੀ ਕਬੂਤਰੀਆਂ ਹੈ। ਠੀਕ।
ਆ ਉਹਨਾਂ ਦੀ ਮਾਂ ਰੱਤਿਆਂ ਦੀ, ਰਤਿੰਦਰ ਦੇ ਪਿੰਡ ਛੱਡਿਆ ਸੀ ਆਪਣਾ ਰਾਜ।
ਆਹ ਕਿਹੜਾ ਚੋਂ ਕਾਲੀ ਨੋਕ ਵਾਲੀ ਚਿੱਟੀਆਂ ਅੱਖਾਂ ਦੀ ਆ ਲੰਡੇ ਦੇ ਪਰਲੇ ਪਾਸੇ?
ਆਹ ਖੜੀ ਜਿਹੜੀ, ਹਾਂ ਇਹ ਹੈ ਵੱਡੀ ਕਬੂਤਰੀ, ਉਹ ਜਿਹੜੇ ਰੱਤੇ ਕੱਢਦੀ ਆ, ਇੱਕ ਰੱਤਾ ਤੇ ਇੱਕ ਚਿੱਟਾ ਕੱਢਦੀ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਢਿੱਲ ਪਰੀ ਜੀ।
ਹਾਂਜੀ। ਉਹ ਰੱਤੀ ਉਹਦੀ ਪੱਠੀ ਆ, ਰੋਕ ਰੱਖੀ ਆ।
ਅੱਛਾ, ਉੱਤੇ ਬੈਠੇ। ਤੇ ਆਹ ਚੀਨੀ ਕਿਹੜਿਆਂ ਚੋਂ ਹੈ? ਆਹ ਕਾਲੀ ਚੀਨੀ, ਆਹ ਨਾ, ਆਹ ਕਾਲੀ ਚੀਨੀ ਬਹੁਤ ਸੋਹਣੀ ਕਬੂਤਰੀ ਹੈ।
ਆਹ ਵਾਲੀ, ਇੱਧਰ ਵਾਲੀ ਜਿਹੜੀ ਉਹਦੇ ਪੱਟੀ ਹੈ ਪਰਲੇ ਪਾਸੇ,
ਹਾਂ ਹਾਂ, ਆਹ ਵਾਲੀ
ਇਹ kabootar ਸੀਗਾ ਜੀ, ਉਹ ਮਰ ਗਿਆ kabootar ਤਾਂ, ਤੇ ਕਬੂਤਰੀ ਇਹਦੀ ਮਾਂ ਖੜੀ ਜਿਹੜੀ ਆਹ ਵਾਲੀ ਡੱਬੀ ਆ ਜਾਈ ਜਾਂਦੀ।
ਬਹੁਤ ਸੋਹਣੀ। ਠੀਕ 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 ਠੀਕ, ਬਹੁਤ ਸੋਹਣੀ। ਲਓ ਜੀ, ਆ ਜੁਗਲ ਦੀਆਂ ਬੇਟੀਆਂ ਦੋਨੇ।
ਇਹ ਆ ਇਹਦਾ ਨਾਂ ਜੀਵਨ ਹੈ ਤੇ ਵੱਡੀ ਦਾ ਜੋਬਨ ਹੈ।
ਲਓ ਜੀ,
ਬਾਕੀ ਤਾਂ ਅੰਡੇ ਧਰੇ ਆ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿੰਨੇ ਕੁ ਜੋਗਾ ਬਾਈ ਨੇ ਵੀ ਜੋੜੇ ਅੱਡ ਅੱਡ ਲਾਉਣ ਨੂੰ। ਵੇਖੋ ਤੁਸੀਂ ਖਾਨੇ ਬਣਾਏ ਆ, ਹੈਂ, ਵੀ ਮਿਕਸ ਨਾ ਹੋਣ। ਉਹ ਉੱਤੇ ਜੁਗਾੜ ਬਣਾਇਆ, ਉਧਰ ਫੇਰ ਹਨਾ ਲਾਏ ਆ ਜੋੜੇ।
ਇਹ ਤਾਂ ਪਹਿਲੇ ਸਾਲ ਆਪਾਂ ਬਾਈ ਲੈਂਦੇ, ਜਦੋਂ ਲੈਂਦੇ ਸੀ ਉਦੋਂ ਬਣਾਤੇ ਸੀ, ਉਦੋਂ ਪਤਾ ਹੀ ਨਹੀਂ ਸੀ ਖਾਨੇ ਛੋਟੇ ਬਣ ਗਏ ਵੈਸੇ ਤਾਂ।
ਠੀਕ ਹੈ, ਠੀਕ। ਹਾਂ, ਛੋਟੇ ਨਹੀਂ, ਆਂਡੇ ਆਂਡਿਆਂ ਤੇ ਬੈਠੀ ਇੱਕ ਕਬੂਤਰੀ ਹਨਾ।
ਫਿਰ ਵੀ ਥੋੜੇ ਛੋਟੇ। ਹਾਂਜੀ ਹਾਂਜੀ।
ਖੁੱਲੇ ਆ ਵੈਸੇ ਖੁੱਡੇ ਵਧੀਆ, ਤੇ ਬਿਮਾਰ ਘੱਟ ਹੁੰਦੇ ਆ kabootar. ਲਓ ਜੀ, ਕਿਵੇਂ ਲੱਗਿਆ ਭੁੱਕੜਾ?
ਬਹੁਤ ਵਧੀਆ, ਬਹੁਤ ਵਧੀਆ।
ਹੈਂ, ਬਹੁਤ ਵਧੀਆ।
kabootar ਉੱਧਰ, kabootar ਉੱਧਰ ਹੈਗਾ ਬਾਕੀ।
ਹਾਂਜੀ।
ਹਾਂ, ਲਓ ਜੀ,
ਕ੍ਰੋਸਿੰਗ ਬੜੀ ਘੱਟ ਹੈ।
ਕੁਛ kabootar ਇੱਥੇ ਰੱਖੇ ਆ।
ਇਹ ਇਕੱਲੇ kabootar ਹੀ ਹੈ ਜੀ ਸਾਰਾ।
ਹਨੇਰਾ ਥੋੜਾ ਜਿਹਾ।
ਆ ਵਧੀਆ ਉੱਡ ਕੇ ਬਹਿ ਜਾਂਦੇ, ਐਕਸਰਸਾਈਜ਼ ਹੋ ਜਾਂਦੀ ਹੈ, ਤਾਂ ਕਰਕੇ ਰੱਖੀ ਹੈ ਲਿਆ ਕੇ ਸਪੈਸ਼ਲ ਇਸੇ ਕੰਮ ਲਈ।
ਠੀਕ ਹੈ, ਠੀਕ ਹੈ। ਤਾਂ ਪੌੜੀ ਤੇ ਬਹਿ ਜਾਂਦੇ।
ਹਾਂ, ਐਕਸਰਸਾਈਜ਼ ਹੋ ਜਾਂਦੀ ਹੈ ਨਾ, ਉੱਡਦੇ ਰਹਿੰਦੇ ਥੱਲੇ ਉੱਪਰ ਚੱਲ ਜਾਂਦੇ।
ਉਹ kabootar ਬਾਈ ਤੋਂ ਲਿਆ।
ਇਹਦੇ ਚ ਜੋੜੇ ਜੁੜੇ ਲਾ ਦਈਦੇ ਆ
ਹੈਂ,
ਆਹ kabootar ਬਾਈ ਜੀ ਆਪਣੇ ਤੋਂ ਲਿਆ।
ਅਲੱਗ ਅਲੱਗ ਕਰਕੇ।
ਉਹ ਬੱਚੇ ਤਾਂ ਚੱਕਣ ਵਾਲੇ ਆ ਉਹ।
ਇਹ ਬੱਚੇ, ਹਾਂ ਇਹ ਫੀਡ ਦੇਈ ਦੀ ਇਹਨਾਂ ਨੂੰ, ਚੱਕ ਰੱਖਿਆ। ਇਹ ਤੁਹਾਡੇ ਵਾਲੇ ਜੋੜੇ ਦੇ ਜੀ, ਕਾਲੇ ਟੁੱਸੇ ਵਾਲੇ ਦੇ।
ਅੱਛਾ, ਕਾਲੇ ਟੂਸਾਂ ਵਾਲੇ ਆਪਣੇ ਲਵਖਾ ਵੀ ਬੱਚੇ।
ਜਿਹੜੇ ਆਪਾਂ ਬੱਚੇ ਦਿੱਤੇ ਸੀ ਉਹਨਾਂ ਦੇ ਜਿਹੜੇ ਥੱਲੇ ਥੋੜੇ ਬੱਚੇ ਦਿੱਤੇ।
ਹਾਂ।
ਹਾਂ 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 ਹਾਂ। ਲੈ ਵੀ ਥੋੜੇ ਜਿਹੇ ਬੱਚੇ ਤੁਹਾਨੂੰ ਦਿਖਾਉਣੇ ਆਪਾਂ ਕਾਲੇ ਟੂਸਿਆਂ ਵਾਲੇ ਉਹਦੇ ਵੀ ਆਪਣੇ।
ਇਹ ਪਿੰਜਰੇ ਬਣਾ ਰੱਖੇ, ਫਿਰ ਦੂਸਰੇ ਮਾਰਦੇ ਨਹੀਂ ਨਾ, ਵਿੱਚ ਜੋੜਾ ਵੈਸੇ ਟੱਕਿਆ ਰਹਿੰਦਾ। ਇਹ ਹੁਣੀ ਕਢਾਏ ਸੀ ਬੱਚੇ।
ਲਓ ਜੀ, ਇਹ ਆਪਾਂ ਗਿਫਟ ਕੀਤੇ ਸੀ ਜੋੜਾ ਤੇ ਗਾਂਹ ਉਹਦੇ ਬੱਚੇ ਵਧਾ ਰਿਹਾ ਜੁਗਲ ਭਰਾ। ਲਓ ਜੀ।
ਆਹ ਕੱਢਿਆ ਇੱਥੇ ਲਾਲ ਖੰਭ ਨੇ।
ਹਾਂ, ਕੱਢ ਜਾਂਦੇ ਆ ਲਾਲ ਖੰਭ ਵਿੱਚ, ਇੱਕ ਅੱਧਾ ਆ ਹੀ ਜਾਂਦਾ ਇਹਨਾਂ ਚ ਲਾਲ ਖੰਭ। ਜੌਂਸਰਾ ਵੀ ਆ ਜੂਗਾ ਲਾਲ ਖੰਭ। ਕਿਹੋ ਜਿਹੇ ਲੱਗੇ ਜੀ kabootar?